ਮੈਨੂੰ ਲੱਗਦਾ ਪਟਿਆਲੇ ਏਰੀਆ ਦੀ ਵੀਡੀਓ ਆ ਵੀ ਆ ਜਿਹੜੇ ਆਂਦੇ ਨਾ ਮੀ ਅਖੇ ਭੈਣ ਤੋਂ ਵੀ ਜਦੋਂ ਮੀ ਪਉਣਾ ਹੋਵੇ ਉਦੋਂ ਗੁੱਡੀ ਫੂਕਣੀ ਚਾਹੀਦੀ ਆ ਤੋ ਕੋ ਜਿਹੜਾ ਗੁੱਡੀ ਫੂਕਣ ਵਾਲਾ ਢੋਂਗਾ ਗੁੱਡੀ ਫੂਕਣ ਤੋਂ ਪਹਿਲਾਂ ਪਾਠੀ ਸਿੰਘ ਅਰਦਾਸ ਕਰਦਾ ਪਿਆ ਅਖੇ ਸਾਨੂੰ ਗੁੱਡੀ ਫੂਕਣ ਦੀ ਆਜਾਜ਼ਤ ਦਿੱਤੀ ਜਾਵੇ ਠੀਕ ਆ ਨਾ ਜਿਹੜੀ ਦੇਗਾਂ ਜਾਂ ਗੁਲਗਲੇ ਅਖੇ ਉਹਨਾਂ ਨੂੰ ਭੋਗ ਲੱਗੇ ਇਹ ਕਦੋਂ ਦੀ ਮਰਜ਼ਾਦਾ ਆ ਗਈ ਵੀ ਗੁੱਡੀ ਫੂਕਣ ਤੋਂ ਪਹਿਲਾਂ ਗੁਰਦਾਰੇ ਦਾ ਗਰੰਥੀ ਅਰਦਾਸ ਕਰੂਗਾ ਇਹ ਬੇਅਦਵੀ ਨਹੀਂ ਜਾਂ ਜਿਹੜਾ ਗ੍ਰੰਥੀ ਸਿੰਘ ਆ ਉਹਨੂੰ ਮਰਜਾਦਾ ਦਾ ਨਹੀਂ ਪਤਾ ਗ੍ਰੰਥੀ ਸਿੰਘ ਅ ਗ੍ਰੰਥੀ ਸਿੰਘ ਗੁਰੂ ਦੀ ਬਾਣੀ ਪੜ੍ਹਦਾ ਨਾ ਤੇ ਗੁਰਬਾਣੀ 'ਚ ਕੀ ਲਿਖਿਆ ਕੀ ਲਿਖਿਆ ਗੁਰਬਾਣੀ 'ਚ ਮੀ ਪਾਇਆ ਬੋਲੋ ਮੀ ਪਾਇਆ ਪਰਮੇਸ਼ਰ ਪਾਇਆ ਜੀ ਜੰਤ ਸਭ ਸੁਖੀ ਵਸਾਇਆ ਜਦੋਂ ਮੀ ਪਾਉਂਦਾ ਉਦੋਂ ਰੱਬੀ ਪਾਉਂਦਾ ਦੂਜਾ ਕਿਹੜਾ ਮੀਂਹ ਪਵਾਉਣ ਵਾਲਾ ਦੂਜਾ ਕਿਹੜਾ ਜੰਪਿਆ ਜਿਹੜਾ ਮੀਂਹ ਪਵਾਉਣ ਵਾਲਾ ਅਸੀਂ ਆਨੇ ਫਲਾਣੇ ਦੇ ਚੌਂਕੀ ਭਰੀ ਫਲਾਣੇ ਨੇ ਮੀਂਹ ਪਵਾਤਾ ਫਲਾਣੇ ਦੇ ਚੌਂਕੀ ਭਰੀ ਫਲਾਣੇ ਨੇ ਮੁੰਡਾ ਦੇ ਤਾਂ ਫਲਾਣੇ ਦੇ ਚੌਂਕੀ ਭਰੀ ਵੀਜਾ ਲੱਗ ਗਿਆ ਫਲਾਣੇ ਦੇ ਚੌਂਕੀ ਭਰੀ ਆਹ ਕੋਸ਼ ਹੈ ਗਿਆ ਗੁਰੂ ਜੀ ਝੂਠ ਬੋਲਦੇ ਆ ਦੱਸੋ ਜੇ ਗੁਰਬਾਣੀ ਚ ਨਹੀਂ ਲਿਖਿਆ ਤਾਂ ਮੈਂ ਉਸੇ ਪਾਠੀ ਨੂੰ ਪੁੱਛਦਾ ਪਾਠੀ ਸਿੰਘ ਨੂੰ ਤਾਂ ਪਤਾ ਨਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 1430 ਅੰਗ ਦੇ ਵਿੱਚ ਕੀ ਲਿਖਿਆ ਵੀ ਮੀ ਪਾਇਆ ਪਰਮੇਸ਼ਰ ਪਾਇਆ ਜੀ ਜੰਤ ਸਭ ਸੁਖੀ ਵਸਾਇਆ ਵੀ ਜਦੋਂ ਮੀ ਪੌਂਦਾ ਰੱਬ ਪੌਂਦਾ ਤੇ ਤੁਸੀਂ ਢੋਂਗੇ ਕਿਹੋ ਜੇ ਰਸ ਦੇ ਫਿਰਦੇ ਜੀ ਉਹ ਗੁੱਡੀ ਫੂਕਣ ਵਾਲਾ ਹਾਂ ਫੂਕਣ ਗੁੱਡੀ ਉਹ ਜੋ ਮਰਜ਼ੀ ਕਰਨ ਪਰ ਜਿਹੜੀ ਅਰਦਾਸ ਕੀਤੀ ਉੱਤੇ ਜਾ ਕੇ ਤੂੰ ਉਹ ਬਿਆਦਵੀ ਨਹੀਂ ਪੁੱਛੋ ਇਹਨਾਂ ਨੂੰ ਗੁਰਬਾਣੀ 'ਚ ਕੀ ਲਿਖਿਆ ਦਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ ਦੇਂਦੇ ਤੋਟਨਾ ਆਵੇ ਇਹ ਅਗੰਤ ਭਰੇ ਪੰਡਾਰ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਏ ਨਾਨਕ ਤਸ ਬਲਿਹਾਰ ਨੇ ਜਲਥਲ ਮਈਲ ਸੋਏ ਕਰਨ ਕਾਰਨ ਕੰਮ ਕਰਨ ਤੇ ਕਰਾਉਣ ਵਾਲਾ ਪ੍ਰਭ ਏਕ ਹੈ ਪ੍ਰਭ ਪਰਮਾਤਮਾ ਇਕ ਹੈ ਦੂਸਰ ਦੂਜਾ ਨਾਹੀ ਕੋਹੇ ਵੀ ਦੂਜਾ ਕੋਈ ਨਹੀਂ ਲੈ ਦੱਸੋ ਇੱਕ ਪਰਮਾਤਮਾ ਤੋਂ ਬਿਨਾ ਦੂਜੀ ਸ਼ਕਤੀ ਕੋਈ ਨਹੀਂ ਹੋएगी ਪੁੱਛੋ ਇਹ ਬਾਬੇ ਨੂੰ ਸਭਨਾ ਜੀਆਂ ਕਾਇਕ ਦਾਤਾ ਸੂਮੇ ਵੀਸਰ ਨਾ ਜਾਏ ਕਹਿੰਦੇ ਪੂਰੀ ਮਨੁੱਖਤਾ ਦਾ ਇੱਕੋ ਪਰਮਾਤਮਾ ਇੱਕੋ ਪਰਮੇਸ਼ਰ ਦੂਜਾ ਹੈ ਹੀ ਕੋਈ ਨਹੀਂ ਆ ਗੁਰਬਾਣੀ ਚ ਲਿਖਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਾਂ ਕੋਈ ਮੰਨੇ ਚਾਹੇ ਨਾ ਮੰਨੇ ਵੱਖਰੀ ਗੱਲ ਆ ਪਰ ਕੋਈ ਇਹ ਨਹੀਂ ਜੰਪਿਆ ਜਿਹੜਾ ਕਿੰਤੂ ਪਰੰਤੂ ਗੁਰਬਾਣੀ ਦੇ ਉੱਤੇ ਕਰ ਦੂ ਗੰਦ ਪਾਤਾ ਇਹੋ ਜਿਹੇ ਢੇਲੀ ਦੇ ਬਾਬਿਆਂ ਨੂੰ ਜਿਨ੍ਹਾਂ ਨੂੰ ਪਤਾ ਹੀ ਨਹੀਂ ਗੁਰਬਾਣੀ ਦੇ ਵਿੱਚ ਲਿਖਿਆ ਕੀ ਅਸੀਂ ਕਰ ਦੇਗੀ ਪੀ